ਤੁਸੀਂ ਦੇਖ ਰਹੇ ਹੋ AARVEE TV PUNJABI। Ward number 50 ਦੇ ਐਮਸੀ ਸ਼੍ਰੀ ਗੁਰਮੀਤ ਸਿੰਘ ਸਿੱਧੂ ਜੀ ਨੇ ਸਫਾਈ ਅਭਿਆਨ ਦਾ ਜਿਹੜਾ ਬੀੜਾ ਚੱਕਿਆ ਹੋਇਆ ਹੈ, ਉਹ ਆਪਣੇ ਵਾਰਡ ਦੇ ਅੰਦਰ ਤਾਂ ਸਫਾਈ ਦਾ ਅਭਿਆਨ ਕਰਵਾ ਹੀ ਰਹੇ ਨੇ, ਪਰ ਆਪਣੇ ਵਾਰਡ ਤੋਂ ਬਾਹਰ ਜਾ ਕੇ ਵੀ ਉਹ ਸਫਾਈ ਦਾ ਅਭਿਆਨ ਕਰ ਰਹੇ ਨੇ। ਅੱਜ ਉਹਨਾਂ ਨੇ ਇੱਕ ਜੀਟੀ ਰੋਡ ਦੇ ਉੱਤੇ ਪੁਲ ਦੀ ਸਫਾਈ ਜਿਹੜੀ ਉਹ ਕੀਤੀ ਹੈ, ਜਿਹੜੇ ਕਿ ਪੁਲ ਦੇ ਛੋਟੇ ਛੋਟੇ ਜਿਹੜੇ ਪਾਣੀ ਦੇ ਨਿਕਾਸੀ ਦੇ ਹੋਲ ਸੀ, ਉਹ ਮਿੱਟੀ ਪੈਣ ਦੇ ਨਾਲ ਬੰਦ ਹੋ ਚੁੱਕੇ ਆ। ਉਹ ਸਫਾਈ ਦਾ ਅਭਿਆਨ ਕੀਤਾ। AARVEE TV ਦੀ ਸਪੈਸ਼ਲ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਮੈਂ AARVEE TV ਵਾਲਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਮਾਂ ਕੱਢ ਕੇ ਮੇਰੇ ਕੋਲ ਹਲਕਾ ਸ਼ਾਮ 84 ਦੇ, ਜੋ ਕਿ ਮੇਨ ਰੋਡ ਹੁਸ਼ਿਆਰਪੁਰ ਤੋਂ ਜੰਮੂ ਕਸ਼ਮੀਰ ਵੈਸ਼ਨੋ ਦੇਵੀ ਨੂੰ ਜਾਂਦਾ ਹੈਗਾ, ਉੱਥੇ ਪਹੁੰਚਣ ਦੀ ਕਿਰਪਾਲਤਾ ਕੀਤੀ। ਇੱਥੇ ਮੈਂ ਸਭ ਤੋਂ ਪਹਿਲਾਂ ਤਾਂ ਇਹ ਦੱਸਣਾ ਚਾਹੁੰਦਾ ਹਾਂ ਕਿ ਸਰਕਾਰ ਦੁਆਰਾ ਜਿਹੜੇ ਟੋਲ ਪਲਾਜ਼ਿਆਂ ਨੂੰ ਚੱਕਿਆ ਗਿਆ ਸੀ, ਚਲੋ ਠੀਕ ਆ, ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਦੇਣ ਦੇ ਵਾਸਤੇ ਬਹੁਤ ਵਧੀਆ ਕਦਮ ਸੀਗਾ, ਪਰ ਸਰਕਾਰ ਕਿਤੇ ਨਾ ਕਿਤੇ ਇਸ ਉਪਰਾਲੇ ਦੇ ਵਿੱਚ ਅੱਜ ਫੇਲ ਹੁੰਦੀ ਹੋਈ ਸਾਬਤ ਹੋ ਰਹੀ ਹੈ, ਕਿਉਂਕਿ ਜੋ ਸਰਕਾਰ ਦਾ ਸਰਮਾਇਆ, ਲੋਕਾਂ ਦਾ ਸਰਮਾਇਆ, ਇਸ ਮੇਨ ਰੋਡ ਦੀਆਂ ਸੜਕਾਂ ਦੀ ਜੋ ਅੱਜ ਦੁਰਦਸ਼ਾ ਹੋ ਰਹੀ ਹੈ, ਉਸ ਦਾ ਹਾਲ ਬਿਆਨ ਕਰਨ ਲੱਗੀਏ ਤਾਂ ਬਹੁਤ ਹੀ ਬੁਰਾ ਹਾਲ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ ਕਿ ਅੱਜ ਅਸੀਂ ਇਸ ਵੇਲੇ ਸ਼ਾਮ 84 ਹਲਕੇ ਦੇ ਮੇਨ ਰੋਡ ਦੇ ਉੱਪਰ ਪਿੰਡ ਨਵੀਂ ਬਸੀ ਦੇ ਉੱਪਰ ਇਹ ਜੋ ਪੁਲ ਦੀ ਤਰਸਯੋਗ ਹਾਲਤ ਬਣ ਚੁੱਕੀ ਹੈ, ਪੁਲ ਦੇ ਉੱਪਰ ਪਾਣੀ ਦੀ ਨਿਕਾਸੀ ਲਈ ਛੋਟੇ-ਛੋਟੇ ਹੋਲ ਬਣਾਏ ਗਏ ਸਨ, ਉਹ ਪੂਰਨ ਤੌਰ ਤੇ ਬੰਦ ਹੋ ਚੁੱਕੇ ਹਨ, ਕਿਉਂਕਿ ਇਹਨਾਂ ਪੁਲਾਂ ਦੀ ਜੋ ਵੀ ਸੰਬੰਧਿਤ ਮਹਿਕਮਾ ਹੈ ਉਹਨਾਂ ਦੇ ਵੱਲੋਂ ਜਦ ਤੋਂ ਟੋਲ ਪਲਾਜ਼ੇ ਬੰਦ ਕੀਤੇ ਗਏ ਹਨ, ਇੱਕ ਵਾਰ ਵੀ ਸਫਾਈ ਨਹੀਂ ਕੀਤੀ ਗਈ। ਔਰ ਸਫਾਈ ਨਾ ਹੋਣ ਦੇ ਨਾਲ ਤੁਸੀਂ ਦੇਖਦੇ ਆ ਕਿ ਪੁਲਾਂ ਦੇ ਉੱਪਰ ਪਾਣੀ ਖੜਾ ਹੈਗਾ ਆ ਔਰ ਇੱਕ ਇੱਕ ਡੇਢ ਡੇਢ ਫੁੱਟ ਮਿੱਟੀ ਜੰਮ ਗਈ ਆ, ਜਿਹਦੇ ਨਾਲ ਕਿ ਪੁਲਾਂ ਦਾ ਨੁਕਸਾਨ ਤਾਂ ਹੋ ਹੀ ਰਿਹਾ ਹੈ। ਔਰ ਉਹਦੇ ਨਾਲ ਮੈਂ ਦੱਸਣਾ ਚਾਹੁੰਦਾ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਕਰੀਬਨ 24 ਘੰਟੇ ਇਸ ਰੋਡ ਦੇ ਉੱਪਰ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ, ਧੂੜ ਮਿੱਟੀ ਬਹੁਤ ਰਹਿੰਦੀ ਹੈ। ਪੁਲਾਂ ਦੇ ਉੱਤੇ ਜਿਹੜੀ ਧੂੜ ਮਿੱਟੀ ਹੈ ਲੋਕਾਂ ਦੇ ਅੱਖਾਂ ਦੇ ਵਿੱਚ ਪੈਂਦੀ ਹੈ, ਜੋ ਕਿ ਇੱਕ ਇਨਸਾਨੀ ਜ਼ਿੰਦਗੀ ਵਾਸਤੇ ਬਹੁਤ ਵੱਡਾ ਖਤਰੇ ਦਾ ਕਾਰਨ ਬਣ ਰਹੀ ਹੈ। ਉਸੇ ਮੁਹਿੰਮ ਦੇ ਤਹਿਤ ਅੱਜ ਆਪਾਂ ਇੱਕ ਸਰਕਾਰ ਨੂੰ ਕੁੰਭ ਕਰਨੀ ਨੀਂਦ ਚੋਂ ਜਗਾਉਣ ਲਈ ਇਹ ਉਪਰਾਲਾ ਕੀਤਾ ਤਾਂ ਕਿ ਇਹਨਾਂ ਪੁਲਾਂ ਦੀ ਸਫਾਈ ਵਿਵਸਥਾ ਕਰਕੇ ਇਹਨਾਂ ਪੁਲਾਂ ਤੋਂ ਜਿੰਨੀ ਵੀ ਮਿੱਟੀ ਹੈਗੀ ਆ ਉਹ ਚੱਕ ਕੇ ਆਪਾਂ ਪੁਲਾਂ ਤੋਂ ਥੱਲੇ ਸਿੱਟ ਕੇ ਇਹਨਾਂ ਪੁਲਾਂ ਨੂੰ ਸਾਫ਼ ਕਰੀਏ, ਤਾਂ ਕਿ ਪਾਣੀ ਦੀ ਨਿਕਾਸੀ ਔਰ ਇਸ ਧੂੜ ਭਰੀ ਜੋ ਲੋਕਾਂ ਦੇ ਜੀਵਨ ਦੇ ਨਾਲ ਖਿਲਵਾੜ ਹੋ ਰਿਹਾ, ਉਸ ਤੋਂ ਕਿਤੇ ਨਾ ਕਿਤੇ ਸਰਕਾਰ ਨੂੰ ਇੱਕ ਸੁਚੇਤ ਕਰਕੇ ਮੈਸੇਜ ਦਈਏ ਤੇ ਜੋ ਵੀ ਸੰਬੰਧਿਤ ਮਹਿਕਮਾ PWD ਦਾ ਮੇਨ ਰੋਡ ਦੇ ਨਾਲ ਸੰਬੰਧਿਤ ਹੈ, ਉਹਨਾਂ ਨੂੰ ਇਹਨਾਂ ਰੋਡਾਂ ਦੀ ਸਫਾਈ ਵਿਵਸਥਾ ਦੇ ਵਿੱਚ ਲਗਾਇਆ ਜਾ ਸਕੇ। ਹੈ ਉਹ ਥੋੜਾ ਜਿਹਾ ਪਾਣੀ ਬਹੁਤ ਆ ਭਾਜੀ, ਆ ਲੈਂਦੇ ਜਰਾ ਤਾਂ ਕਰ ਦਿਓ ਮਾੜਾ ਜਿਹਾ ਬਸ। ਚਲੋ।